ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰਾ ਨਾਮ ਸੀਤਲ ਸਿੰਘ, ਬੁੱਲੋਵਾਲ ਤੋਂ, ਡਿਸਟ੍ਰਿਕਟ ਹੁਸ਼ਿਆਰਪੁਰ। ਮੈਂ ਅੱਜ ਤੋਂ ਲਗਭਗ ਇੱਕ ਮਹੀਨਾ ਪਹਿਲਾਂ ਮਨਿੰਦਰ ਸਰ ਹੁਣਾਂ ਨੂੰ ਆ ਨਾਭੀ ਪੰਚਕਰਮਾ ਤੇਲ ਦਿੱਤਾ ਸੀਗਾ ਔਰ ਇਹਨਾਂ ਨੂੰ ਕਈ ਬਿਮਾਰੀਆਂ ਸੀਗੀਆਂ ਔਰ ਅਸੀਂ ਇਹਨਾਂ ਦੇ ਕੋਲੋਂ ਜ਼ੁਬਾਨੀ ਸੁਣਦੇ ਹਾਂ ਕਿ ਇਹਨਾਂ ਨੂੰ ਕਿਹੜੀਆਂ-ਕਿਹੜੀਆਂ ਪ੍ਰੋਬਲਮਾਂ ਸੀਗੀਆਂ, ਇਸ ਤੇਲ ਨੂੰ ਵਰਤਣ ਦੇ ਨਾਲ ਇਹਨਾਂ ਦੀਆਂ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਜਿਹੜੀਆਂ ਹੱਲ ਹੋਈਆਂ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੈਂ ਮਨਿੰਦਰ ਸਿੰਘ ਸ਼ੇਰਪੁਰੀ, ਮੇਰਾ ਪਿੰਡ ਸ਼ੇਰਪੁਰ ਗਲੈਂਡਵਾ ਜੀ, ਮੇਰਾ ਡਿਸਟ੍ਰਿਕਟ ਹੁਸ਼ਿਆਰਪੁਰ ਆ। ਮੈਨੂੰ ਇੱਕ ਮਹੀਨਾ ਪਹਿਲਾਂ ਸੀਤਲ ਜੀ ਮਿਲੇ ਸੀਗੇ ਔਰ ਮੈਂ ਇਹਨਾਂ ਨੂੰ ਆਪਣੇ ਬਿਮਾਰੀਆਂ ਬਾਰੇ ਦੱਸਿਆ ਕਿ ਮੇਰੇ ਮਿਸਿਜ਼ ਨੂੰ ਸ਼ੂਗਰ ਦੀ ਬਿਮਾਰੀ ਆ, ਚਾਰ ਸਵਾ ਚਾਰ ਸੌ ਸ਼ੂਗਰ ਰਹਿੰਦੀ ਆ। ਉਹ ਬੈੱਡ ਦੇ ਉੱਪਰ ਲੰਮੀ ਪਈ ਰਹਿੰਦੀ ਸੀ ਹਰ ਵੇਲੇ, ਜੇ ਕੁਰਸੀ ਤੇ ਬਹਿ ਕੇ ਕੁਰਸੀ ਤੇ, ਯਾਨੀ ਕਿ ਵੀਕਨੈਸ ਬਹੁਤ ਸੀ। ਔਰ ਮੈਨੂੰ ਜਿਹੜੀ ਮੇਜਰ ਪ੍ਰੋਬਲਮ ਸੀਗੀ, ਉਹ ਲੈਟਰਿੰਗ ਵਾਲੀ ਜਗ੍ਹਾ ਜਦੋਂ ਮੈਂ ਪੈਰਾਂ ਭੰਨੇ ਪੈਂਦਾ ਸੀ, ਬਾਹਰ ਆਉਂਦੀ ਸੀ ਔਰ ਦਰਦ ਹੁੰਦੀ ਸੀ, ਸਾਹ ਚੜ੍ਹਦਾ ਸੀਗਾ। ਉਹਦੇ ਨਾਲ ਮੈਨੂੰ ਹਰਨੀਆਂ ਸੀ ਔਰ ਮੈਨੂੰ ਗਠੀਆ ਸੀ ਔਰ ਮੇਰਾ ਬਲੱਡ ਪ੍ਰੈਸ਼ਰ ਜਿਹੜਾ ਉਹ ਵੀ ਵੱਧਦਾ ਸੀਗਾ ਤੇ ਮੈਨੂੰ ਬਵਾਸੀਰ ਵੀ ਸੀ। ਜਦੋਂ ਮੈਂ ਇਹਨਾਂ ਤੋਂ ਇਹ ਪੰਚਕਰਮਾ ਤੇਲ ਲੈ ਕੇ ਵਰਤਿਆ ਤੇ ਲਗਭਗ ਬਾਰਾਂ ਦਿਨਾਂ ਦੇ ਵਿੱਚ ਮੈਂ ਇਹ ਵਰਤਣ ਦੇ ਨਾਲ ਠੀਕ ਹੋਇਆ ਔਰ ਮੇਰੇ ਘਰ ਵਾਲੀ ਜਿਹੜੀ ਉਹ ਬਿਲਕੁਲ ਸ਼ੂਗਰ ਠੀਕ ਆ ਉਹਨਾਂ ਦੀ। ਉਹਨਾਂ ਦਾ ਜਿਹੜਾ ਰੰਗ ਚਿਹਰਾ ਇਸ ਲਈ ਲਾਲ ਵਾ, ਕੰਮ ਕਰਦੇ ਆ ਆਪਣੇ ਘਰ ਦਾ ਸਾਰਾ। ਮੈਂ ਵੀ ਅੱਜ ਤਰੇਹਠ ਸਾਲ ਦੀ ਉਮਰ ਦੇ ਵਿੱਚ ਮੋਟਰਸਾਈਕਲ ਦੇ ਉੱਪਰ ਘੁੰਮ ਕੇ ਆਪਣੇ ਕਾਰੋਬਾਰ ਦੇ ਵਿੱਚ ਜਾਂਦਾ ਔਰ ਬਹੁਤ ਵਧੀਆ ਮਹਿਸੂਸ ਕਰਦਾ ਆਪਣੇ ਆਪ ਨੂੰ। ਇਸ ਕਰਕੇ ਮੈਂ ਠੀਕ ਹੋਇਆ। ਮੈਂ ਆਪਣੇ ਦੋਸਤਾਂ ਨੂੰ, ਆਪਣੇ ਮਿੱਤਰਾਂ ਨੂੰ, ਹੋਰ ਮੈਂ ਜਿਹੜੇ ਹੋਰ ਸਾਥੀ ਆ ਉਹਨਾਂ ਨੂੰ ਇਹ ਬੇਨਤੀ ਕਰਦਾ ਕਿ ਨਾਭੀ ਕ- ਪੰਚਕਰਮਾ ਤੇਲ ਜਿਹੜਾ ਬਹੁਤ ਵਧੀਆ ਆ, ਇਹਨੂੰ ਵਰਤੋ। ਇਹਦੇ ਵਿੱਚ ਦਵਾਈ ਜਿਹੜੀ ਅੰਗਰੇਜ਼ੀ ਉਹ ਖਾਣੀ ਬੰਦ ਨਹੀਂ ਕੀਤੀ ਜਾਂਦੀ। ਬਹੁਤ ਸਾਰੇ ਦਵਾਈ ਖਾ ਸਕਦੇ, ਕੋਈ ਗੱਲ ਨਹੀਂ, ਪਰ ਇਹ ਤੇਲ ਵਰਤਣ ਦੇ ਨਾਲ ਆਪਾਂ ਉਹਨਾਂ ਦਵਾਈਆਂ ਤੋਂ ਛੁਟਕਾਰਾ ਪਾ ਸਕਦੇ ਹਾਂ, ਜਿਵੇਂ ਕਿ ਮੈਂ ਪਾਇਆ। ਇਸ ਕਰਕੇ ਮੈਂ ਇਹ ਬੇਨਤੀ ਕਰਦਾ ਸਾਰਿਆਂ ਨੂੰ ਕਿ ਇਹ ਤੇਲ ਬਹੁਤ ਵਧੀਆ ਹੈ, ਇਹਨੂੰ ਵਰਤੋ। ਸਤਿ ਸ਼੍ਰੀ ਅਕਾਲ ਜੀ।